ਪ੍ਰੇਮ ਰੂਪ ਸੁਭ ਧਰੇ ਨੇਮ ਨਾਮਾ ਪਟ ਭੈ ਕਰ।
ਦੇਖੋ, ਸ਼ੁਭ ਪ੍ਰੇਮ ਨਾਲ ਲਫ਼ਜ਼ ਆਇਆ ਹੈ, ਪ੍ਰੇਮ ਨਾਲ ਲਫ਼ਜ਼ ਸ਼ੁਭ ਆਉਣਾ ਬੜਾ ਮੁਸ਼ਕਲ ਹੈ। ਇਹ ਦੋ ਤਿੰਨ ਲਫ਼ਜ਼ ਇੱਥੇ ਇਹੋ ਜਿਹੇ ਆਏ ਸੀ, ਸਮਝੇ ਨਹੀਂ? ਦੋ ਤਿੰਨ ਲਫ਼ਜ਼ ਐਸੇ ਆਏ ਸੀ, ਇਹਨਾਂ ਦੀ ਵਿਆਖਿਆ ਕਰਨੀ ਜ਼ਰੂਰੀ ਸੀ। ਪ੍ਰੇਮ,
ਪ੍ਰੇਮ ਰੂਪ ਸੁਭ ਧਰੇ ਨੇਮ,
ਪ੍ਰੇਮ ਰੂਪ ਸ਼ੁਭ ਧਰੇ ਨੇਮ ਜਿਹੜੇ ਨੇ, ਇੱਕ ਨੇਮ ਔਰ ਪ੍ਰੇਮ ਦੀ ਗੱਲ ਆ ਗਈ ਹੁਣ ਇੱਥੇ।
ਸੁਭ ਧਰੇ ਨੇਮ।
ਨੇਮ ਕੋਈ ਨਹੀਂ, ਜਿੱਥੇ ਪ੍ਰੇਮ ਉੱਥੇ ਨੇਮ ਨਹੀਂ ਹੁੰਦਾ। ਪ੍ਰੇਮ ਉੱਥੇ ਨੇਮ ਨਹੀਂ ਹੁੰਦਾ। ਨੇਮ ਸੀਗਾ ਜੂਠਾ ਨਹੀਂ ਖਾਣਾ ਧਰਮ ਦੇ ਵਿੱਚ ਪਹਿਲਾਂ ਸੀ ਨਾ, ਹਿੰਦੂ ਧਰਮ ਜੂਠਾ ਨਹੀਂ ਖਾਣਾ ਹੁੰਦਾ ਨਹੀਂ ਨਾ, ਹੁੰਦਾ ਹੈ ਨਾ, ਸਾਡੇ ਵੀ ਮੰਨੀ ਬੈਠੇ ਜੂਠਾ ਨਹੀਂ ਖਾਣਾ। ਨਹੀਂ ਹੁੰਦਾ ਜਿੱਥੇ ਪ੍ਰੇਮ ਉੱਥੇ ਨੇਮ। ਇੱਕ ਬਾਟੇ ਸਾਰਿਆਂ ਨੂੰ ਬੁਲਾਇਆ, ਇੱਕੋ ਜਗ੍ਹਾ ਪ੍ਰਸ਼ਾਦ ਛਕਾਇਆ, ਢੇਰ ਲਾ ਦੇਣਾ ਜਾਂ ਬੜੇ ਸਾਰੇ ਬਾਟੇ ਇੱਕੋ ਥਾਂ ਖਾਓ ਬੈਠ ਕੇ, ਜਿਵੇਂ ਮੁਸਲਮਾਨ ਖਾਂਦੇ ਨੇ ਇੱਕੋ ਥਾਲੀ 'ਚ। ਇਹ ਫਿਰ ਉਹੀ ਲੱਗੇ ਪੜਨ ਤੇ ਕਹੇ ਤੇ ਮੇਰੇ ਬਾਟੇ ਨੂੰ ਹੱਥ ਨਾ ਲਾ ਦੀ ਤੂੰ। ਇਹ ਤਾਂ ਉਲਟਾ ਰਾਹ ਬਾਰੇ ਪਾ ਲਿਆ ਤੁਸੀਂ, ਛੱਡੇ ਗਏ ਸਭ ਕੁਝ, ਮੱਤ ਵੀ ਮਾਰੀ ਗਈ। ਫਿਰ ਜੇ ਛੱਡ ਗਏ ਮੱਤ ਵੀ ਮਾਰੀ ਗਈ, Gurbani ਦਾ ਵੀ ਗਿਆਨ ਹੈ ਨਹੀਂ। ਮੁੜ ਕੇ ਫਿਰ ਉੱਥੇ ਹੀ ਆ ਕੇ ਜੁੜ ਗਏ, ਬਾਣਾ ਹੀ ਬਾਣਾ ਰਹਿ ਗਿਆ, ਰਿਹਾ ਕੱਖ ਵੀ ਨਹੀਂ ਕੋਲ, ਕੁਛ ਨਹੀਂ ਰਿਹਾ ਕੋਲ, ਅਕਲ ਨਹੀਂ ਰਹੀ। ਦੂਆ ਕੀ ਹੁੰਦਾ? ਦੇਖੋ, ਇੱਕ ਹੈ ਸ਼ਕਲ, ਇੱਕ ਹੈ ਅਕਲ, ਦੋ ਚੀਜ਼ਾਂ ਨੇ। ਆਦਮੀ ਕੋਲ ਦੋ ਹੀ ਚੀਜ਼ਾਂ ਨੇ, ਇੱਕ ਸ਼ਕਲ ਹੈ, ਇੱਕ ਅਕਲ ਹੈ। ਸ਼ਕਲ ਇੱਕ ਤਾਂ ਚਲੋ ਸਰੀਰ ਦੀ ਬਣੀ ਹੋਈ ਹੈ, ਉਹ ਤਾਂ ਜਿਹੋ ਜਿਹੀ ਹੈ ਉਹਦਾ। ਇੱਕ ਅਸੀਂ ਬਣਾ ਲਈ ਬਾਹਰ ਬਾਣਾ ਪਾ ਕੇ, ਕਿਸੇ ਨੇ ਸਾਧ ਵਾਲਾ ਪਾ ਲਿਆ, ਕਿਸੇ ਨੇ ਖਾਲਸੇ ਵਾਲਾ ਪਾ ਲਿਆ, ਕਿਸੇ ਨੇ ਸੰਤਾਂ ਵਾਲਾ ਪਾ ਲਿਆ, ਕਿਸੇ ਨੇ ਮੁਸਲਮਾਨਾਂ ਵਾਲਾ, ਇਹ ਅਸੀਂ ਬਣਾਈ ਹੈ ਸ਼ਕਲ ਅੱਡੋ ਅੱਡ ਪਛਾਣ ਵਾਸਤੇ, ਅੱਡੋ ਅੱਡ ਪਛਾਣ ਹੈ ਸਾਡੀ ਆਪਣੀ ਆਪਣੀ ਮੱਤਾਂ ਦੀ। ਉਹ ਜਿਹੜੀ ਅਸੀਂ ਰੂਪ ਬਣਾ ਲਿਆ, ਸ਼ਕਲ ਬਣਾ ਲਈ ਆ, ਬਾਣਾ ਜਿਹਨੂੰ ਅਸੀਂ ਕਹਿੰਦੇ ਹਾਂ, ਵਰਦੀ ਕਹਿੰਦੇ ਹਾਂ, ਉਹੀ ਉਹੀ ਰਹਿ ਗਈ, ਬਾਕੀ ਰਹਿ ਕੀ ਗਿਆ? ਉਹ ਗੱਲਾਂ ਤਾਂ ਅਸੀਂ ਛੱਡਤੀ। ਅਸੀਂ ਲੰਗਰ ਦੂਏ ਨੂੰ ਸਿੰਘ ਨੂੰ ਨਹੀਂ ਵੰਡਣ ਦੇਣਾ ਅੰਮ੍ਰਿਤਧਾਰੀ ਨੂੰ। ਤੁਸੀਂ ਕਿਹੜੇ ਰਾਹ ਪੈ ਗਏ? ਉਹ ਚਾਰੇ ਵਰਨ ਇੱਕ ਵਰਨ ਕਰਾਇਆ ਤੇ ਤੁਸੀਂ ਫਿਰ ਵੱਟਾਂ ਪਾਤੀਆਂ। ਇਹ Guru ਤੋਂ ਖਿਲਾਫ ਆ ਸਭ ਕੁਝ, ਮੱਤ ਤਾਂ ਮਾਰੀ ਗਈ, ਉਹੀ ਮਾਇਆ। ਫਿਰ ਮਾਇਆ ਨੂੰ ਜਾ ਚਿੰਬੜੇ, ਫਿਰ ਲੋਭ ਵੱਧ ਗਿਆ, ਫਿਰ ਉਹੀ ਵਿਕਾਰ ਵੱਧ ਗਏ, ਫਿਰ ਆਪਸ ਵਿੱਚ ਹੀ ਪ੍ਰੇਮ ਨਹੀਂ ਰਿਹਾ। ਥੋੜਾ ਤਾਂ ਆਪਸ ਵਿੱਚ ਹੀ ਪ੍ਰੇਮ ਨਹੀਂ ਰਿਹਾ।
ਆਪਸ ਵਿੱਚ ਹੀ ਨਹੀਂ ਰਿਹਾ, ਦੂਏ ਰੰਗੀ ਦੇ ਨਾਲ ਰਹੂਗਾ। ਇਹ ਤਾਂ ਸ਼ੁਭ ਪ੍ਰੇਮ ਦੀ ਗੱਲ ਆਈ ਹੈ।
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ।
ਪ੍ਰੇਮ ਰੂਪ ਸੁਭ ਧਰੇ ਨੇਮ।
ਹਾਂ, ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਪ੍ਰੇਮ ਰੂਪ ਸੁਭ ਧਰੇ ਨੇਮ।
ਉਹ ਪ੍ਰੇਮ ਵੀ ਸ਼ੁਭ ਚਾਹੀਦਾ ਸੀਗਾ, ਆਪਣੇ ਨਾਲੇ ਨਹੀਂ ਸਾਰਿਆਂ ਨਾਲੇ ਚਾਹੀਦਾ ਸੀ। ਜੇ ਆਪਣੇ ਆਪਣੇ ਬਾਣੇ ਵਾਲਿਆਂ ਨੇ ਪ੍ਰੇਮ ਹੁੰਦਾ ਫਿਰ ਵੀ ਸ਼ੁਭ ਨਹੀਂ ਹੈ, ਸ਼ੁਭ ਪ੍ਰੇਮ ਹੈ।
ਨੇਮ।
ਜੇ ਕੱਲਾ ਸਿੱਖਾਂ ਨਾਲੇ ਪ੍ਰੇਮ ਹੈ, ਸ਼ੁਭ ਪ੍ਰੇਮ ਨਹੀਂ ਹੈ, ਇਹ ਨਹੀਂ ਸ਼ੁਭ ਹੈਗਾ। ਜੇ ਤੁਹਾਨੂੰ ਮਾਇਆ ਬਾਣਾ ਦੀ ਨਾ, ਫਿਰ ਤਾਂ ਤੁਸੀਂ ਅੰਨੇ ਹੀ ਹੋ, ਅੰਨੇ ਬੋਲੇ ਹੋ। ਇਹ ਨੇਤਰੋ ਮੇਰੇ ਹਰ ਤੋਂ ਮੈਂ ਜੋ ਧਰੀ, ਹਰ ਬਿਨ ਵਰਨਾ ਦੇਖੋ ਕੋਈ, ਕਿਹਾ ਸੀ ਤੁਹਾਨੂੰ, ਅੰਨੇ ਹੋ ਗਏ ਤੁਸੀਂ। ਓਏ ਉਹ ਅੱਖ ਅੰਦਰਲੀ ਜਦ ਹੈ ਨਹੀਂ ਤਾਂ ਅੰਨੇ ਹੋ। ਅੰਨੇ ਉਹ ਨਹੀਂ ਜਿਹਦੇ ਅੰਦਰਲੀ ਅੱਖ ਹੈ ਨਹੀਂ। ਬਾਹਰਲੀਆਂ ਅੱਖਾਂ ਦਾ ਕੀ ਹੈ? ਬਾਹਰਲੀਆਂ ਜਾਨਵਰਾਂ ਦੇ ਵੀ ਨੇ, ਬਾਹਰਲੀਆਂ ਅੱਖਾਂ ਦਾ ਜਾਨਵਰਾਂ ਦੇ ਵੀ ਨੇ। ਉਹ ਕਬੂਤਰ ਵੀ ਕਬੂਤਰਾਂ ਜਾ ਕੇ ਬਹਿੰਦੇ ਨੇ, ਕੌਂ ਕੌਂਆਂ 'ਚ ਬਹਿੰਦੇ ਨੇ ਜਾ ਕੇ, ਮਿਰਗ ਮਿਰਗਾਂ 'ਚ ਜਾ ਕੇ ਚੁਗਦੇ ਨੇ। ਉਹ ਤਾਂ ਜਾਨਵਰ ਵੀ ਰਹਿੰਦੇ ਨੇ ਇਕੱਠੇ ਇਸ ਤਰੀਕੇ ਨਾਲ। ਤੇ ਤੁਸੀਂ ਇਕੱਠੇ ਹੋ ਫਿਰ ਕੀ ਹੋ ਗਿਆ? ਉਹ ਕਮ ਸੇ ਕਮ ਜਾਨਵਰ ਸਾਰੇ ਜਾਨਵਰਾਂ ਨੂੰ ਇੱਕ ਤਾਂ ਸਮਝਦੇ, ਤੁਸੀਂ ਤੇ ਆਦਮੀਆਂ ਨੂੰ ਵੀ ਨਹੀਂ ਇੱਕ ਸਮਝਦੇ। ਤੁਹਾਡਾ ਆਹ ਵਰਣ ਬਣਾ ਲੈ ਚਾਰ, ਇਹ ਆ ਪੰਜਾਬੀ ਹੈ ਜੀ, ਇਹ ਜੀ ਯੂਪੀ ਵਾਲਾ ਭਈਆ ਜੀ, ਇਹ ਬਿਹਾਰੀ ਹੈ, ਫਲਾਨਾ ਹੈ, ਬੰਗਾਲੀ ਹੈ। ਤੁਸੀਂ ਕਿਹੜੇ ਰਾਹ ਪੈ ਗਏ? ਤੋਤਾ ਕਿਤੋਂ ਲੈ ਆਓ, ਚਾਹੇ ਕਿਸੇ ਦੇਸ਼ ਚੋਂ ਫੜ ਲਿਆ ਤੋਤੇ ਇਕੱਠੇ ਰਹਿ ਪੈਣਗੇ ਸਾਰੇ। ਹੋਰ ਜਾਨਵਰ ਕੋਈ ਲਿਆਓ, ਸਾਰੇ ਇਕੱਠੇ ਰਹਿ ਪੈਣਗੇ। ਸ਼ੇਰ ਕਿਤੇ ਦੇ ਲਿਆਓ, ਸਾਰੇ ਇਕੱਠੇ ਰਹਿ ਪੈਣਗੇ, ਇੱਕੋ ਥਾਂ ਪਾਣੀ ਪੀ ਲੈਣਗੇ। ਆਦਮੀ ਤਾਂ ਸਭ ਤੋਂ ਜ਼ਿਆਦਾ ਪਾਗਲ ਹੋ ਗਿਆ। ਜ਼ਿਆਦਾ ਅਕਲਮੰਦ ਸੀ ਨਾ, ਇਹਦੀ ਅਕਲ ਖਤਰਨਾਕ ਹੋ ਗਈ ਇਹਦੇ ਵਾਸਤੇ। ਇਹਦੇ ਵਾਸਤੇ ਖਤਰਨਾਕ ਹੈ। ਬੰਬ ਇਹਨੇ ਆਪਣੇ ਵਾਸਤੇ ਬਣਾਏ ਨੇ, ਹੋਰ ਕਿਹਦੇ ਵਾਸਤੇ ਬਣਾਏ ਨੇ? ਚਿੜੀਆ ਮਾਰਨ ਨੂੰ ਬੰਬ ਨਹੀਂ ਬਣਾਏ ਹੋਏ, ਮੱਛਰ ਮਾਰਨ ਨੂੰ ਬੰਬ ਨਹੀਂ ਬਣਾਏ ਨੇ। ਬੰਬ ਆਪਣੇ ਵਾਸਤੇ ਬਣਾਏ ਨੇ, ਮੱਛਰ ਮਾਰਨ ਨੂੰ ਛੋਟੀਆਂ ਫਲਟ ਫਲੁੱਟ ਬਣਾ ਲਈ, ਆਪਣੇ ਵਾਸਤੇ ਬੰਬ ਬਣਾ ਲਏ। ਮੱਛਰ ਨੇ ਨਹੀਂ ਆਪਣੇ ਵਾਸਤੇ ਕੋਈ ਬਣਾਇਆ, ਮਰਨ ਵਾਸਤੇ ਨਾ ਆਦਮੀ ਵਾਸਤੇ ਬਣਾਇਆ। ਮੱਖੀਆਂ ਨੇ ਨਹੀਂ ਬਣਾਇਆ ਕੁਝ, ਹੋਰ ਜਾਨਵਰਾਂ ਨੇ ਨਹੀਂ ਬਣਾਇਆ ਕੁਝ, ਇਹਨੇ ਬਣਾ ਲਿਆ ਸਭ ਕੁਝ। ਅਕਲ ਹੈ ਨਾ ਇਹਨੂੰ, ਅਕਲ ਹੈ। ਦੂਜਿਆਂ ਨੂੰ ਮਾਰ ਦੇਣਾ, ਮੈਂ ਆਪ ਵੀ ਮਰ ਜਾਣਾ। ਆਹ।